ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਭਾਈ ਗੁਰਦਾਸ ਜੀ। ਲੈਲੀ ਦੀ ਦਰਗਾਹ ਦਾ ਕੁੱਤਾ ਮਜਨੂੰ ਦੇਖ ਲੁਭਾਣਾ। ਇੱਥੇ ਦਰਗਾਹ ਦਾ ਅਰਥ ਕਰਾਂਗੇ ਘਰ, ਕੁੱਤੇ ਦਾ ਅਰਥ ਕੁੱਤਾ ਹੀ ਕਰਾਂਗੇ ਤੇ ਲੈਲੀ ਦਾ ਅਰਥ ਕਰਾਂਗੇ ਲੈਲਾ। ਇੱਥੇ ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿਣਾ ਚਾਹੁੰਦੇ ਨੇ, ਲੈਲਾ ਨੇ ਆਪਣੇ ਘਰ ਇੱਕ ਕੁੱਤਾ ਰੱਖਿਆ ਹੋਇਆ ਸੀ। ਜਦੋਂ ਉਹ ਕੁੱਤਾ ਬਾਹਰ ਨਿਕਲਿਆ ਤਾਂ ਮਜਨੂੰ ਨੇ ਉਸ ਕੁੱਤੇ ਨੂੰ ਵੇਖਿਆ। ਕੁੱਤੇ ਨੂੰ ਵੇਖਦਿਆਂ ਸਾਰ ਹੀ ਮਜਨੂੰ ਗਦ-ਗਦ ਹੋ ਗਿਆ, ਬੜਾ ਹੀ ਖੁਸ਼ ਹੋਇਆ, ਬੜਾ ਹੀ ਪ੍ਰਸੰਨ ਹੋਇਆ। ਕੁੱਤੇ ਦੀ ਪੈਰੀਂ ਪਵੇ, ਹੜ ਹੜ ਹੱਸੇ ਲੋਕ ਵਿਡਾਣਾ। ਇੱਥੇ ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿਣਾ ਚਾਹੁੰਦੇ ਨੇ, ਜਦੋਂ ਉਹ ਕੁੱਤਾ ਲੈਲਾ ਦੇ ਘਰੋਂ ਨਿਕਲਿਆ ਤਾਂ ਮਜਨੂੰ ਕੁੱਤੇ ਦੇ ਪਿੱਛੇ ਦੌੜਿਆ। ਕਦੇ ਉਹ ਕੁੱਤੇ ਦੇ ਪੈਰੀਂ ਪਵੇ, ਕਦੇ ਕੁੱਤੇ ਦਾ ਮੂੰਹ ਚੁੰਮੇ। ਜਦੋਂ ਇਹ ਤਮਾਸ਼ਾ ਉੱਥੇ ਖੜ੍ਹੇ ਲੋਕਾਂ ਨੇ ਵੇਖਿਆ ਤਾਂ ਉਹ ਉੱਚੀ ਉੱਚੀ ਹੱਸਣ ਲੱਗ ਪਏ। ਹੜ ਹੜ ਹੱਸੇ ਲੋਕ ਵਿਡਾਣਾ। ਲੋਕ ਉੱਚੀ ਉੱਚੀ ਹੱਸਣ ਲੱਗ ਪਏ ਵੀ ਮੂਰਖਾ, ਤੈਨੂੰ ਕੀ ਹੋ ਗਿਆ? ਤੂੰ ਕੁੱਤੇ ਦੀ ਪੈਰੀਂ ਪੈ ਰਿਹਾ ਹੈ, ਕਦੇ ਕੁੱਤੇ ਦਾ ਮੂੰਹ ਚੁੰਮ ਰਿਹਾ ਹੈ, ਤੈਨੂੰ ਕੀ ਹੋ ਗਿਆ? ਫਿਰ ਮਜਨੂੰ ਨੇ ਜਵਾਬ ਦਿੱਤਾ, ਬੜੇ ਦਿਨ ਹੋ ਗਏ ਸੀ ਮਹਿਬੂਬ ਦਾ ਦਰਸ਼ਨ ਕੀਤੇ। ਅੱਜ ਇਹ ਕੁੱਤਾ ਮੇਰੇ ਮਹਿਬੂਬ ਦੇ ਘਰੋਂ ਨਿਕਲਿਆ ਹੈ, ਬੜੇ ਦਿਨਾਂ ਬਾਅਦ ਮੈਂ ਇਸ ਕੁੱਤੇ ਦੀਆਂ ਅੱਖਾਂ ਵਿੱਚ ਆਪਣੇ ਮਹਿਬੂਬ ਦੇ ਦਰਸ਼ਨ ਕਰਨਾ ਚਾਹੁੰਦਾ ਹਾਂ, ਆਪਣੇ ਮਹਿਬੂਬ ਦੀ ਸ਼ਕਲ ਦੇਖਣਾ ਚਾਹੁੰਦਾ ਹਾਂ, ਇਸ ਕਰਕੇ ਮੈਂ ਕੁੱਤੇ ਦੇ ਵਾਰ-ਵਾਰ ਪੈਰੀਂ ਪੈ ਰਿਹਾ ਹਾਂ। ਤੇ ਲੋਕ ਹੱਸ ਰਹੇ ਸੀ, ਲੋਕ ਉਸ ਦਾ ਮਜ਼ਾਕ ਉਡਾ ਰਹੇ ਸੀ। ਭਾਈ ਸਾਹਿਬ ਕਹਿੰਦੇ ਨੇ, ਇਸ਼ਕ ਦੀ ਰਮਜ਼ ਕੋਈ ਇਸ਼ਕ ਵਾਲਾ ਹੀ ਸਮਝ ਸਕਦਾ ਹੈ। ਅਸਲ ਵਿੱਚ ਲੈਲਾ ਮਜਨੂੰ ਦਾ ਇਸ਼ਕ ਬਹੁਤ ਪੱਕਾ ਸੀ, ਇਸ ਕਰਕੇ ਇਸ਼ਕ ਦੀ ਰਮਜ਼ ਕੋਈ ਇਸ਼ਕ ਵਾਲਾ ਹੀ ਸਮਝ ਸਕਦਾ ਹੈ। ਮੀਰਾਸੀ ਮੀਰਾਸੀਆਂ ਨਾਮ ਧਰੀਕ ਮੁਰੀਦ ਬੀਬਾਨਾ। ਇੱਥੇ ਮੀਰਾਸੀਆਂ ਦਾ ਅਰਥ ਕਰਾਂਗੇ ਭਾਈ ਮਰਦਾਨਾ ਜੀ, ਤੇ ਧਰੀਕ ਦਾ ਅਰਥ ਹੈ ਜਿਸ ਨੂੰ ਆਪਣੇ ਸੇਵਕ ਹੋਣ ਤੇ ਮਾਣ ਨਾ ਹੋਵੇ, ਜਿਸ ਨੂੰ ਆਪਣੇ ਸੇਵਕ ਹੋਣ ਤੇ ਜਰਾ ਜਿੰਨਾ ਵੀ ਹੰਕਾਰ ਨਾ ਹੋਵੇ, ਉਸ ਨੂੰ ਧਰੀਕ ਕਿਹਾ ਜਾਂਦਾ ਹੈ। ਤੇ ਮੁਰੀਦ ਦਾ ਅਰਥ ਕਰਾਂਗੇ ਸੇਵਕ, ਕਿਉਂਕਿ ਭਾਈ ਮਰਦਾਨਾ ਜੀ ਗੁਰੂ ਨਾਨਕ ਦੇ ਸੇਵਕ ਬਣ ਚੁੱਕੇ ਸੀ।
ਇੱਥੇ ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿਣਾ ਚਾਹੁੰਦੇ ਨੇ ਕਿ ਭਾਈ ਮਰਦਾਨਾ ਜੀ ਗੁਰੂ ਨਾਨਕ ਦੇਵ ਜੀ ਦੇ ਮੁਰੀਦ ਸੇਵਕ ਬਣ ਚੁੱਕੇ ਸੀ। ਉਹਨਾਂ ਨੂੰ ਆਪਣੇ ਸੇਵਕ ਹੋਣ ਤੇ ਜਰਾ ਜਿੰਨਾ ਵੀ ਮਾਣ ਨਹੀਂ ਸੀ। ਭਾਈ ਮਰਦਾਨਾ ਜੀ ਹਰ ਵੇਲੇ ਗੁਰੂ ਨਾਨਕ ਸਾਹਿਬ ਜੀ ਦੇ ਨਾਲ ਰਹਿੰਦੇ ਸਨ। ਕੁੱਤਾ ਡੂਮ ਵਖਾਣੀਏ, ਕੁੱਤਾਂ ਵਿੱਚ ਕੁੱਤਿਆ ਨਿਮਾਣਾ। ਇੱਥੇ ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿਣਾ ਚਾਹੁੰਦੇ ਨੇ, ਉਸ ਸਮੇਂ ਵਿੱਚ ਜਿਹੜੇ ਲੋਕੀ ਸਨ ਉਹ ਭਾਈ ਮਰਦਾਨਾ ਜੀ ਨੂੰ ਕੁੱਤਾ ਆਖਦੇ ਸੀ, ਡੂਮ ਆਖਦੇ ਸੀ। ਉਹ ਕਹਿੰਦੇ ਸੀ ਕਿ ਭਾਈ ਮਰਦਾਨਾ ਹਰ ਵੇਲੇ ਭੌਂਕਦੇ ਰਹਿੰਦੇ ਹਨ ਤੇ ਦੋ ਰੋਟੀਆਂ ਪਿੱਛੇ ਬੇਦੀਆਂ ਦੇ ਤਾਲ ਪੂਰਦਾ ਫਿਰਦਾ ਹੈ। ਅਰਥਾਤ ਜਿਹੜਾ ਭਾਈ ਮਰਦਾਨਾ ਸੀ ਉਹ ਗੁਰੂ ਨਾਨਕ ਲਈ ਰਬਾਬ ਵਜਾਉਂਦਾ ਸੀ ਤੇ ਗੁਰੂ ਨਾਨਕ ਸਾਹਿਬ ਜੀ ਕੀਰਤਨ ਕਰਦੇ ਹੁੰਦੇ ਸਨ ਤੇ ਲੋਕ ਕਹਿੰਦੇ ਸੀ ਕਿ ਭਾਈ ਮਰਦਾਨਾ ਜੀ ਕੁੱਤਾ ਹੈ, ਹਰ ਵੇਲੇ ਭੌਂਕਦਾ ਰਹਿੰਦਾ ਹੈ ਤੇ ਦੋ ਰੋਟੀਆਂ ਦੇ ਪਿੱਛੇ ਬੇਦੀਆਂ ਦੇ ਤਾਲ ਪੂਰਦਾ ਫਿਰਦਾ ਹੈ, ਅਰਥਾਤ ਰਬਾਬ ਵਜਾਉਂਦਾ ਫਿਰਦਾ ਹੈ। ਗੁਰਸਿੱਖ ਆਸ਼ਿਕ ਸ਼ਬਦ ਦੇ, ਕੁੱਤੇ ਦਾ ਪੜ ਕੁੱਤਾ ਭਾਣਾ। ਇੱਥੇ ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿਣਾ ਚਾਹੁੰਦੇ ਨੇ, ਜਿਹੜੇ ਗੁਰੂ ਦੇ ਸਿੱਖ ਨੇ ਉਹ ਗੁਰੂ ਦੇ ਸ਼ਬਦ ਦੇ ਆਸ਼ਿਕ ਹਨ ਤੇ ਉਹਨਾਂ ਨੂੰ ਕੁੱਤਿਆਂ ਦਾ ਕੁੱਤਾ ਹੀ ਭਾਇਆ, ਅਰਥਾਤ ਉਹਨਾਂ ਨੂੰ ਭਾਈ ਮਰਦਾਨਾ ਜੀ ਹੀ ਚੰਗੇ ਲੱਗੇ, ਕਿਉਂਕਿ ਭਾਈ ਮਰਦਾਨਾ ਜੀ ਰਬਾਬ ਵਜਾਉਂਦੇ ਸਨ, ਉਹ ਸਤਿਗੁਰੂ ਦੇ ਦਰਗਾਹ ਦਾ ਰਬਾਬੀ ਸੀ। ਇਸ ਕਰਕੇ ਸਿੱਖਾਂ ਨੂੰ ਉਹ ਭਾਈ ਮਰਦਾਨਾ ਜੀ ਹੀ ਭਾਏ। ਉਹਨਾਂ ਨੇ ਭਾਈ ਮਰਦਾਨਾ ਜੀ ਦਾ ਸਤਿਕਾਰ ਕਰਨਾ ਨਾ ਛੱਡਿਆ। ਉਹਨਾਂ ਨੂੰ ਭਾਈ ਮਰਦਾਨਾ ਜੀ ਹੀ ਚੰਗੇ ਲੱਗੇ, ਕਿਉਂਕਿ ਭਾਈ ਮਰਦਾਨਾ ਜੀ ਗੁਰੂ ਨਾਨਕ ਲਈ ਰਬਾਬ ਵਜਾਉਂਦੇ ਸਨ ਤੇ ਉਹ ਜਿਹੜਾ ਭਾਈ ਮਰਦਾਨਾ ਸੀ ਗੁਰੂ ਦੇ ਦਰਗਾਹ ਦਾ ਰਬਾਬੀ ਸੀ। ਕੱਟਣ ਚੱਟਣ ਕੁੱਤਿਆਂ ਮੋਹ ਨਾ ਧੋ ਧ੍ਰਿਗਸਤ ਕਮਾਣਾ। ਇੱਥੇ ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿਣਾ ਚਾਹੁੰਦੇ ਨੇ, ਕੁੱਤਿਆਂ ਦਾ ਕੰਮ ਹੈ ਚੱਟਣਾ ਤੇ ਕੱਟਣਾ। ਮਤਲਬ ਕਿ ਅਗਰ ਤੁਸੀਂ ਕੁੱਤੇ ਨੂੰ ਛੇੜੋਗੇ, ਉਹੋ ਜਿਹਾ ਕੋਈ ਕੰਮ ਕਰੋਗੇ ਤਾਂ ਕੁੱਤਾ ਤੁਹਾਨੂੰ ਜ਼ਰੂਰ ਕੱਟੇਗਾ। ਅਗਰ ਤੁਸੀਂ ਕੁੱਤੇ ਨੂੰ ਪਿਆਰ ਕਰੋਗੇ ਤਾਂ ਕੁੱਤਾ ਤੁਹਾਨੂੰ ਚੱਟੂਗਾ, ਤੁਹਾਡੇ ਨਾਲ ਪਿਆਰ ਕਰੇਗਾ।
ਇੱਥੇ ਭਾਈ ਸਾਹਿਬ ਭਾਈ ਕਹਿਣਾ ਚਾਹੁੰਦੇ ਨੇ ਕਿ ਜਿਹੜਾ ਕੁੱਤਾ ਹੈ ਉਸਦੇ ਕੰਮ ਧ੍ਰਿਗ ਹਨ, ਪਰ ਧੰਨ ਹੈ ਸਤਿਗੁਰੂ ਨੂੰ ਜੋ ਇਸ ਨੂੰ ਵੀ ਤਾਰ ਦਿੰਦਾ ਹੈ। ਤੁਸੀਂ ਵੇਖਿਆ ਹੋਵੇਗਾ, ਤੁਸੀਂ ਗੁਰਬਾਣੀ ਪੜ੍ਹਦੇ ਹੋ, ਗੁਰਬਾਣੀ ਦੇ ਵਿੱਚ ਕੁੱਤੇ ਦਾ ਵੀ ਜ਼ਿਕਰ ਆਇਆ ਹੈ ਤੇ ਘੋੜੇ ਦਾ ਵੀ ਜ਼ਿਕਰ ਆਇਆ ਹੈ। ਇਹ ਦੋ ਜੀਵ ਵਫਾਦਾਰ ਮੰਨੇ ਗਏ ਨੇ। ਇਹ ਇੰਨੇ ਜ਼ਿਆਦਾ ਵਫਾਦਾਰ ਨੇ ਤੇ ਇਹ ਮਾਲਕ ਲਈ ਆਪਣੀ ਜਾਨ ਦੇ ਸਕਦੇ ਨੇ ਤੇ ਮਾਲਕ ਲਈ ਕਿਸੇ ਦੀ ਜਾਨ ਲੈ ਵੀ ਸਕਦੇ ਨੇ। ਇਹ ਦੋ ਜੀਵ ਬੜਾ ਹੀ ਵਫਾਦਾਰ ਮੰਨੇ ਗਏ ਨੇ। ਇੱਥੇ ਭਾਈ ਸਾਹਿਬ ਕਹਿੰਦੇ ਨੇ, ਅਗਰ ਤੁਸੀਂ ਇਸ ਨੂੰ ਛੇੜੋਗੇ ਤਾਂ ਕੁੱਤਾ ਤੁਹਾਨੂੰ ਜ਼ਰੂਰ ਕੱਟੇਗਾ, ਅਗਰ ਇਸ ਨਾਲ ਪਿਆਰ ਕਰੋਗੇ ਤਾਂ ਇਹ ਤੁਹਾਨੂੰ ਚੱਟੂਗਾ, ਕਿਉਂਕਿ ਕੁੱਤਿਆਂ ਦਾ ਕੰਮ ਹੁੰਦਾ ਹੈ ਚੱਟਣਾ ਤੇ ਵੱਢਣਾ। ਅਵਗੁਣਿਆਰੇ ਗੁਣ ਕਰਨ, ਗੁਰਮੁਖ ਸਾਧ ਸੰਗਤ ਕੁਰਬਾਨਾ। ਇੱਥੇ ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿਣਾ ਚਾਹੁੰਦੇ ਨੇ, ਜੋ ਨਿਰਗੁਣਾਂ ਵਿੱਚ ਵੀ ਗੁਣ ਭਰ ਦੇਣ, ਜੋ ਨਿਰਗੁਣਾਂ ਉੱਪਰ ਉਪਕਾਰ ਕਰਨ, ਐਸੇ ਸਾਧ ਸੰਗਤ ਤੋਂ ਮੈਂ ਕੁਰਬਾਨ ਹਾਂ, ਐਸੇ ਸਾਧ ਸੰਗਤ ਤੋਂ ਮੈਂ ਸਦਕੇ ਜਾਂਦਾ ਹਾਂ, ਮੈਂ ਕੁਰਬਾਨ ਜਾਂਦਾ ਹਾਂ। ਪਤਿਤ ਉਧਾਰਨ ਬਿਰਦ ਵਖਾਨਾ। ਇੱਥੇ ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿਣਾ ਚਾਹੁੰਦੇ ਨੇ ਕਿਉਂਕਿ ਉਹ ਪਤਿਤ ਉਧਾਰਨ ਬਿਰਦ ਨੂੰ ਪੂਰਾ ਰੱਖਦੇ ਹਨ। ਵਾਹਿਗੁਰੂ ਜੀ ਭਾਈ ਸਾਹਿਬ ਜੀ ਦੀ ਇਸ ਵਾਰ ਦੀ ਪੌੜੀ ਦੇ ਅਰਥ ਕਰਦਿਆਂ ਹੋਇਆਂ ਮੇਰੇ ਕੋਲ ਕਾਫੀ ਭੁੱਲਾਂ, ਕਾਫੀ ਗਲਤੀਆਂ ਹੋਈਆਂ ਹੋਣਗੀਆਂ, ਅਣਜਾਣ ਬੱਚਾ ਸਮਝ ਕੇ ਮਾਫ ਕਰਨਾ, ਕਿਉਂਕਿ ਮੈਂ ਜੋ ਅਰਥ ਕੀਤੇ ਨੇ ਆਪਣੀ ਮੱਤ ਅਨੁਸਾਰ ਕੀਤੇ ਨੇ। ਜਿੰਨੇ ਕੁ ਮੈਨੂੰ ਮੇਰੇ ਵਾਹਿਗੁਰੂ ਜੀ ਨੇ ਮੱਤ ਬਖਸ਼ੀ ਹੈ, ਮੈਂ ਉਸ ਹਿਸਾਬ ਨਾਲ ਅਰਥ ਕੀਤੇ ਨੇ। ਅਣਜਾਣ ਬੱਚਾ ਸਮਝ ਕੇ ਮਾਫ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।